Truth Takers page ਤੇ ਜਿਹੜੀ ਤੁਸੀਂ ਆ ਵੀਡੀਓ ਦੇਖ ਰਹੇ ਹੋ, ਨਵਾਂ ਸ਼ਹਿਰ ਦੇ ਥਾਣਾ ਕਾਠਗੜ੍ਹ ਦੀ ਚੌਂਕੀ ਆਂਸਰੋਂ ਦਾ ਵੀਡੀਓ ਹੈ, ਜਿੱਥੇ ਕਿ ਅੱਜ ਪੁਲਿਸ ਨੂੰ ਸਵੇਰੇ ਵਿਸਫੋਟਕ ਸਮੱਗਰੀ ਨਾਲ ਰਿਲੇਟਡ ਵਸਤੂਆਂ ਬਰਾਮਦ ਹੋਈਆਂ ਆ। ਤੁਸੀਂ ਚੌਂਕੀ ਦੇ ਬਾਹਰ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਖੜੇ ਨੇ। ਚੌਂਕੀ ਦਾ ਗੇਟ ਬੰਦ ਹੈ, ਕਿਸੇ ਨੂੰ ਵੀ ਅੰਦਰ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ। ਪੁਲਿਸ ਦੀਆਂ ਟੀਮਾਂ, ਇੰਟੈਲੀਜੈਂਸ ਵਿੰਗ ਦੀਆਂ, ਨਵਾਂ ਸ਼ਹਿਰ ਸੀਆਈਏ, ਹੋਰ ਵੀ ਜਿਹੜੀਆਂ ਪੰਜਾਬ ਲੈਵਲ ਦੀਆਂ ਟੀਮਾਂ ਨੇ, ਉਹ ਪਹੁੰਚੀਆਂ ਹੋਈਆਂ ਨੇ। ਉਹਨਾਂ ਦੇ ਮੁਲਾਜ਼ਮ ਜਿਹੜੇ ਲਗਾਤਾਰ ਤਫਤੀਸ਼ ਕਰ ਰਹੇ ਨੇ। ਆ ਗੱਡੀਆਂ ਪੁਲਿਸ ਦੀਆਂ ਖੜੀਆਂ ਦੇਖ ਰਹੇ ਹੋ। ਖੁਦ ਐਸਐਸਪੀ ਡਾਕਟਰ ਮਹਿਤਾਬ ਸਿੰਘ ਸਵੇਰ ਤੋਂ ਹੀ ਜਿਹੜੇ ਆ ਚੌਂਕੀ ਦੇ ਵਿੱਚ ਡਟੇ ਹੋਏ ਨੇ ਤੇ ਉਹਨਾਂ ਦੇ ਨਾਲ ਜਿਹੜੀਆਂ ਟੀਮਾਂ ਆ ਉਹ ਕੰਮ ਕਰ ਰਹੀਆਂ ਨੇ। ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਜਿਹੜਾ ਵਿਸਫੋਟਕ ਅ, ਪਦਾਰਥ ਹੈ, ਇਹ ਕਿੱਥੋਂ ਅ, ਤੇ ਕੌਣ ਰੱਖ ਕੇ ਗਿਆ ਹੋ ਸਕਦਾ ਆ। ਦੱਸ ਦਈਏ ਕਿ ਨਵਾਂ ਸ਼ਹਿਰ ਦੇ ਵਿੱਚ ਸੋਮਵਾਰ ਸਵੇਰੇ ਜਿਹੜੀ ਆ ਪੁਲਿਸ ਨੂੰ ਅਚਾਨਕ ਹੀ ਵਿਸਫੋਟਕ ਸਮੱਗਰੀ ਜਿਹੜੀ ਆ ਚੌਂਕੀ ਦੇ ਅੰਦਰੋਂ ਬਰਾਮਦ ਹੋਈ, ਜਿਸ ਤੋਂ ਬਾਅਦ ਅਫਰਾ ਤਫਰੀ ਮਚ ਗਈ ਤੇ ਪੁਲਿਸ ਦੇ ਵਿੱਚ ਅ, ਜਿਹੜੇ ਹੜਕੰਪ ਮਚ ਗਿਆ ਆ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ ਨਵਾਂ ਸ਼ਹਿਰ ਦੇ ਥਾਣਾ ਕਾਠਗੜ੍ਹ ਦੀਆਂ।